ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇੱਕ ਨਾ ਜੀ ਆਪਾਂ ਨੂੰ ਬਹੁਤ ਭਰਾਵਾਂ ਦੇ ਫੋਨ ਆਉਂਦੇ ਹੁੰਦੇ ਆ, ਉਹ ਪੁੱਛਦੇ ਆ ਬਈ ਬੱਕਰੀ ਕਿੰਨੇ ਬੱਚੇ ਦਿੰਦੀ ਆ, ਤੇ ਤੁਹਾਨੂੰ ਕੋਈ ਉਹਦੇ ਬਾਰੇ ਨੌਲੇਜ ਹੋਵੇ ਤਾਂ ਤੁਸੀਂ ਸਾਨੂੰ ਜ਼ਰੂਰ ਦੱਸੋ ਵੀ ਕਿੰਨੇ ਬੱਚੇ ਦਿੰਦੀ ਹੈ ਬੱਕਰੀ।
ਇੱਕ ਤੋਂ ਲਾ ਕੇ ਤੇ ਚਾਰ ਬੱਚੇ ਵੀ ਦੇ ਜਾਂਦੀ।
ਠੀਕ ਆ।
ਹਾਂ, ਚਾਰ ਬੱਚੇ ਤੁਹਾਨੂੰ ਵਿਖਾ ਹੀ ਦਿੰਦੇ, ਆਪਣੇ ਕੋਲੇ ਬਰਬਰੀ ਬੱਕਰੀ ਸੂਈ ਵੀ ਆ।
ਅੱਛਾ।
ਉਹਨੇ ਚਾਰ ਬੱਚੇ ਦਿੱਤੇ ਆ ਇਸ ਟਾਈਮ।
ਉਹਦਾ ਫਿਰ ਵਧੀਆ ਗੱਲ ਆ, ਦਿਖਾਈ ਦਿਓ, ਦਰਸ਼ਕ ਨਾਲੇ ਦੇਖ ਲੈਣਗੇ ਜੀ।
ਹਾਂਜੀ, ਆਹ ਤਾਂ ਆਹ ਬੱਕਰੀ ਆ ਜੀ ਉਹ।
ਠੀਕ ਆ।
ਤੇ ਬੱਚੇ ਆਪਾਂ ਵਿਖਾਉਣੇ ਤੁਹਾਨੂੰ, ਛੱਡਦੇ ਆ ਥੱਲੇ ਦੇ ਨਾਲੇ ਕਈ ਵਾਰੀ ਆ ਹੁੰਦਾ ਅਗਲਾ ਉਹੀ ਨਾ ਫਿਰਦੇ ਹੋਣ ਦੂਜੀਆਂ ਬੱਕਰੀਆਂ ਦੇ।
ਹਾਂ, ਦਿਖਾਓ ਫਿਰ।
ਥੱਲੇ ਛੱਡ ਕੇ ਵਿਖਾਉਣੇ ਆਪਾਂ। ਸਾਰਿਆਂ ਨੂੰ ਦੁੱਧ ਚੰਗਾਊਗੀ ਇਹ।
ਲਓ ਵੀ ਦੋਸਤੋ, ਚੈੱਕ ਕਰ ਲਓ, ਗਿਣਤੀ ਵੀ ਮਾਰ ਲਿਓ। ਥਣ ਦੋ ਆ ਪਰ ਬੱਚੇ ਚਾਰ ਆ, ਚੁੰਗਣਗੇ ਦੋ ਹੀ।
ਉਹਦਾ ਫਿਰ ਜਿਹੜਾ ਤਗੜਾ ਹੁੰਦਾ ਜੀ ਉਹ ਚੁੰਘ ਜਾਂਦਾ, ਜਿਹੜਾ ਮਾੜਾ ਉਹਦਾ ਫਿਰ ਨਹੀਂ ਟਾਈਮ ਲੱਗਦਾ ਗਾ।
ਹਾਂ, ਸਹੀ ਗੱਲ ਆ। ਤੁਸੀਂ ਫਿਰ ਇਹ ਵੰਡ ਕੇ ਚੰਗਾਉਣੇ ਆ ਇਹਨਾਂ ਨੂੰ?
ਹਾਂਜੀ ਹਾਂ, ਅਸੀਂ ਦੂਜਾ ਨਿੱਪਲ ਵੀ ਪਿਆ ਦਿੰਦੇ ਇਹਨਾਂ ਨੂੰ ਵੀ ਹੁਣ ਦੋ ਚਾਰ ਬੱਚੇ ਥੋੜ੍ਹੇ ਜਿਹੇ ਔਖੇ ਰਜਾਉਂਦਾ ਜਾਨਵਰ।
ਹਾਂ,
ਤੇ ਫਿਰ ਉਹਨਾਂ ਨੂੰ ਬਦਲ ਬਦਲ ਕੇ ਛੱਡ ਦਿੰਦੇ ਆ, ਦੋ ਕੇਰਾਂ ਛੱਡ ਦਿੰਦੇ ਆ।
ਬਦਲ ਵੀ ਕੱਲੀ ਬੱਕਰੀ ਤੋਂ ਤਾਂ ਬੱਚੇ ਰੱਜਦੇ ਵੀ ਨਹੀਂ ਹੋਣੇ ਹਨਾ?
ਹਾਂਜੀ ਹਾਂ।
ਤੇ ਕਿੰਨੇ ਟਾਈਮ ਦੇ ਹੋ ਗਏ ਜੀ ਇਹ?
ਇਹ ਹੋ ਗਏ ਹੋਣੇ ਜੀ ਹਫ਼ਤੇ ਦੇ ਆਸੇ ਪਾਸੇ ਹੋ ਗਏ।
ਠੀਕ ਆ।
ਹਾਂਜੀ।
ਵੀ ਜਿਵੇਂ ਬੱਚੇ ਥੋੜੇ ਦਿਨਾਂ ਦੇ ਹਨਾ, ਗਰੋਥ ਚੰਗੀ ਹੈ, ਜਿਵੇਂ ਚਾਰ ਦਿੱਤੇ ਬੱਕਰੀ ਨੇ, ਚੂਹੇ ਜੇ ਹੋਣੇ ਚਾਹੀਦੇ ਸੀਗੇ ਹਨਾ ਨਿੱਕੇ ਨਿੱਕੇ।
ਹਾਂਜੀ ਹਾਂ, ਨਹੀਂ ਠੀਕ ਆ ਜੀ, ਬੱਚੇ ਨਾਲ ਨਾਲ ਅਸੀਂ ਇੱਕ ਤਾਂ ਬੱਕਰੀ ਥੱਲੇ ਵੀ ਦੁੱਧ ਚੰਗਾ, ਦੋ ਬੱਚੇ ਤਾਂ ਫੁੱਲ ਹੀ ਰਜਾਉਂਦੀ ਇਹ।
ਹੂੰ। ਹਾਂ, ਇਹਦੀ ਖੁਰਾਕ ਵੀ ਵਧਾਈ ਹੋਊਗੀ ਤੁਸੀਂ ਹੁਣ ਬੱਕਰੀ ਦੀ?
ਹਾਂਜੀ ਹਾਂ, ਖੁਰਾਕ ਤਾਂ ਫਿਰ ਵੱਧ ਪਾਉਣੀ ਪੈਂਦੀ ਆ ਵੀ ਹੁਣ ਬੱਚੇ ਚਾਰ ਆ।
ਠੀਕ ਆ। ਤੇ ਚਾਰੇ ਬੱਕਰੇ ਦਿੱਤੇ?
ਚਾਰੇ ਬੱਕਰੇ ਆ ਜੀ।
ਲਓ ਵੀ ਦੋਸਤੋ, ਬੱਚੇ ਚਾਰ ਦਿੱਤੇ, ਚਾਰੇ ਹੀ ਬੱਕਰੇ ਦਿੱਤੇ ਆ।
ਬੱਕਰਾ ਬਹੁਤ ਚੰਗਾ ਸੀਗਾ ਜਿਹੜੇ ਤੋਂ ਬਣਵਾਈ ਸੀਗੀ, ਤੇ ਦੋ ਤਾਂ ਪੂਰੀ ਕੁਆਲਿਟੀ 'ਚ ਆ ਗਏ ਬੱਚੇ, ਤੇ ਦੋ ਥੋੜ੍ਹੇ ਜਿਹੇ ਦੋਵਾਂ ਦੇ ਕੰਨ ਟੁੱਟਦੇ ਆ ਥੋੜ੍ਹੇ ਜਿਹੇ, ਬੱਕਰੀ ਦਾ ਕੰਨ ਟੁੱਟਦਾ।
ਹੂੰ। ਠੀਕ ਆ।